ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਾਂ ਨੇ ਕੁਛ ਦਿਨ ਪਹਿਲਾਂ ਇੱਕ ਵੀਡੀਓ ਬਣਾ ਕੇ ਪਾਈ ਸੀਗੀ ਜਿਹੜੀ ਮੱਝਾਂ ਦੇ ਮੱਛਰਾਂ ਤੋਂ ਤੇ ਦਵਾਈ ਬਣਾ ਕੇ ਹੈ ਨਾ ਲਾਉਣ ਵਾਲੀ, ਤੇ ਉਸ ਦਿਨ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ ਕਿ ਵੀ ਛ ਛਿੜਕਾਅ ਵਾਲੀ ਦਵਾਈ ਵੀ ਬਣਾ ਕੇ ਦਿਖਾਓ, ਵੀ ਜਿਹੜੀ ਆਪਾਂ ਛਿੜਕ ਸਕੀਏ ਪਸ਼ੂਆਂ 'ਤੇ, ਵੀ ਉਹ ਵੀ ਦਵਾਈ ਬਣਾ ਕੇ ਦਿਖਾਓ। ਤਾਂ ਫਿਰ ਅੱਜ ਆਪਾਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਉਸ ਦਿਨ ਆਪਾਂ ਨੇ ਮੱਝਾਂ ਦੀ ਲਾਈ ਸੀਗੀ ਸਿਰਫ ਦਵਾਈ, ਉਹ ਗਾਵਾਂ ਦੇ ਨਹੀਂ ਲਾਈ ਹੈਗੀ, ਤੇ ਅੱਜ ਆਪਾਂ ਗਾਂ ਖਾਤਰ ਬਣਾਵਾਂਗੇ। ਜਿਹੜੀ ਆਪਾਂ ਛਿੜਕਦੇ ਆ ਦਵਾਈ, ਉਹ ਦਿਖਾਉਂਦੇ ਆ ਤੁਹਾਨੂੰ।
ਲਓ ਜੀ, ਆਪਾਂ ਲੱਗ ਗਏ ਇੱਥੇ ਹੁਣ ਦਵਾਈ ਬਣਾਉਣ, ਜਿਹੜੀ ਆਪਾਂ ਨੇ ਪਸ਼ੂਆਂ 'ਤੇ ਛਿੜਕਣੀ ਆ ਛਿੜਕਾਅ ਵਾਸਤੇ। ਅਤੇ ਉਹਦੇ ਖਾਤਰ ਆਪਾਂ ਨੂੰ ਚਾਹੀਦਾ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ, ਅਤੇ ਇਹ ਹੈਗੀ ਆ ਫਰਨੈਲ, ਨਾਲ ਡੀਜ਼ਲ ਅਤੇ ਮੁਸਕ ਕਪੂਰ ਦੀਆਂ ਟਿੱਕੀਆਂ, ਅਤੇ ਇੱਕ ਫਰੈਸ਼ਰ ਚਾਹੀਦਾ ਜਿਹੜਾ ਆਪਾਂ ਨੇ ਬੋਤਲ ਦੇ ਉੱਤੇ ਕੱਸਣਾ, ਪੰਪ ਆ ਉਹ ਆਪਣੇ ਕੋਲ। ਅਤੇ ਲਓ ਜੀ ਲਓ ਜੀ ਆਪਾਂ ਪਹਿਲਾਂ ਚਾਰ ਟਿੱਕੀਆਂ ਮੁਸਕ ਕਪੂਰ ਦੀਆਂ ਕੁੱਟ ਲਾਂਗੇ, ਅਤੇ ਐਨ ਕੁੱਟ ਕੇ ਇਹਨਾਂ ਨੂੰ ਕਰ ਲਾਂਗੇ ਮਿਕਸ। ਲਓ ਜੀ, ਆਪਣੀਆਂ ਮੁਸਕ ਕਪੂਰ ਦੀਆਂ ਟਿੱਕੀਆਂ ਕੁੱਟ ਹੋ ਗਈਆਂ, ਅਤੇ ਹੁਣ ਆਪਾਂ ਨਾ ਜਿਹੜੀ ਉਹ ਤੇਲ ਆਇਆ ਹੋਇਆ ਹੈ ਉਹਦੇ ਵਿੱਚੇ ਪਾ ਲਾਂਗੇ ਇਹ ਮੁਸਕ ਕਪੂਰ ਦੀਆਂ ਟਿੱਕੀਆਂ।
ਹੱਥ ਨਾਲ।
ਹੱਥ ਨਾਲ ਪਾ ਦੇ। ਮੁਸਕ ਕਪੂਰ ਦੀਆਂ ਟਿੱਕੀਆਂ ਪੈ ਗਈਆਂ। ਹੁਣ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ ਡੀਜ਼ਲ ਦੇ ਵਿੱਚ, ਅਤੇ ਇੱਕ ਪਾ ਲਾਂਗੇ ਫਰਨੈਲ। ਡਾਟਾ ਖੁੱਲ੍ਹਾ ਹੀ ਆ।
ਦੁਬਾਰਾ ਸ਼ੁਰੂ ਕਰ ਲਾ।
ਲਓ ਜੀ, ਹੁਣ ਇਹਦੇ ਵਿੱਚ ਫਲ ਪਾ ਲਾਂਗੇ ਆਪਾਂ ਬੋਤਲ ਦੇ ਵਿੱਚ ਫਰਨੈਲ।
ਆਪਣੇ ਕੋਲ ਛੋਟੀ ਬੋਤਲ ਹੈ ਨਹੀਂ ਸੀ, ਫਿਰ ਬੜੀ ਦਾ ਹੀ ਇਸਤੇਮਾਲ ਕਰਨ ਲੱਗੇ ਆ। ਬਸ ਬਹੁਤ ਹੈ, ਜਸ ਸਹਿਜ ਬਹੁਤ ਆ।
ਚਲੋ,
ਤੇ ਅੱਧੀ ਤੋਂ ਘੱਟ ਪਾਈ ਹੈ ਫਰਨੈਲ। ਬਸ ਆ ਕੱਸ ਦਾਂਗੇ ਪ੍ਰੈਸ਼ਰ ਪੰਪ ਤੇ ਸਮਾਰ ਕੇ ਇਹਨੂੰ ਘੋਲ ਲਾਂਗੇ। ਘੋਲ ਹਾਂ, ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਪਸ਼ੂਆਂ ਦੇ ਛਿੜਕ ਕੇ ਦਿਖਾਉਂਦੇ ਹਾਂ ਤੁਹਾਨੂੰ।
ਮਿੱਟੀ ਰੰਗੀ ਹੋ ਗਈ ਹੈ ਨਾ।
ਇਹਦੇ ਨਾਲ ਮੱਖੀ ਮੱਛਰ ਬਿਲਕੁਲ ਵੀ ਨੇੜੇ ਨਹੀਂ ਆਉਂਦਾ ਹੈਗਾ। ਲਓ ਜੀ, ਆਪਣੀ ਦਵਾਈ ਹੋ ਗਈ ਸੀਗੀ ਤਿਆਰ ਤੇ ਹੁਣ ਆਪਾਂ ਇਹ ਛਿੜਕ ਦਾਂਗੇ ਪਸ਼ੂਆਂ ਤੇ, ਪ੍ਰੈਸ਼ਰ ਸਾਰਿਆਂ ਤੇ ਐਨ ਇਹਨਾਂ ਨੂੰ ਕਰ ਦਾਂਗੇ ਗਿੱਲੀਆਂ। ਇੱਧਰ ਵੀ ਪਾ, ਸਾਰਿਆਂ ਦੇ ਪਾ ਦੇ। ਮੱਖੀ ਮੱਛਰ ਐਨ ਭੱਜ ਜੂਗਾ। ਜਿਸ ਕਾਰਨ ਨੇ ਆਪਣੇ ਨੇ ਧੂਣੀ ਲਾਤੀ ਇੱਧਰ, ਤਾਂ ਕਰਕੇ ਪਸ਼ੂ ਡਰ ਰਹੇ ਨੇ। ਪਾਥੀਆਂ ਰੱਖ ਦੇ ਪੁੱਤ, ਇਹ ਕੱਟੀ ਤੇ ਵੀ ਲਾ ਦੇ, ਸਾਰਿਆਂ ਦੇ ਲਾ ਦੇ। ਤੇ ਲਓ ਜੀ, ਇਸ ਤਰ੍ਹਾਂ ਇਹ ਛਿੜਕ ਦਿੰਦੇ ਹੁੰਦੇ ਆ ਸਪਰੇਅ ਜੀ।
ਨਾ ਮੈਂ ਛਿੜਕਾਂ।
ਜਿੰਨਾ ਚਿਰ ਡੀਜ਼ਲ ਦਾ ਇਹਨਾਂ ਕੋਲ ਮੁਸ਼ਕ ਰਹੂਗਾ, ਮੱਖੀ ਮੱਛਰ ਨੇੜੇ ਨਹੀਂ ਲੱਗੂਗਾ ਇਹਨਾਂ ਦੇ। ਤੇ ਬਹੁਤ ਵਧੀਆ ਦਵਾਈ ਬਣ ਕੇ ਤਿਆਰ ਹੁੰਦੀ ਹੈ ਇਹ, ਤੇ ਮੱਖੀ ਮੱਛਰ ਤੋਂ ਐਨ ਰਾਹਤ ਰਹਿੰਦੀ ਹੈ ਇਹਦੇ ਨਾਲ। ਤੇ ਇਸੇ ਤਰ੍ਹਾਂ ਆਪਾਂ ਸਾਰਿਆਂ ਤੇ ਛਿੜਕ ਦਾਂਗੇ, ਫਿਰ ਆਰਾਮ ਨਾਲ ਬਹਿ ਜਾਂਦੀਆਂ ਨੇ ਇਹ।
ਅੱਖਾਂ ਬੰਦ ਕਰ।
ਜਦੋਂ ਵੀਡੀਓ ਬਣਾ ਰਹੇ ਆ ਨਾ ਆਪਾਂ, ਸ਼ਾਮ ਦਾ ਟਾਈਮ, ਤੇ ਜਸਕਰਨ ਨੇ ਧੂਣੀ ਲਾਤੀ। ਇਹ ਤਾਂ ਬਹੁਤ ਡਰਦੀ ਹੈ ਝੋਟੀ, ਇਹ ਇਹਨੇ ਨਹੀਂ, ਬਹੁਤ ਔਖੀ ਲਵਾਉਂਦੀ ਹੈ ਇਹ ਦੋਨੋਂ ਦਵਾਈਆਂ। ਚਾਹੇ ਦੂਸਰੀ ਲਾ ਦਿਓ ਉਹਦੇ ਪਿੰਡੇ ਨੂੰ ਤੇਲ ਵਗੈਰਾ ਵਾਲੀ, ਉਹ ਵੀ ਨਹੀਂ ਲਵਾਉਂਦੀ ਹੈਗੀ।
ਦੂਸਰਾ ਪ੍ਰੈਸ਼ਰ ਬਣਾਉਣਾ ਤਾਂ ਦੂਰ ਵਾਲਾ।
ਲਓ ਜੀ,
ਇੱਧਰ ਨੂੰ ਮਾਰ ਦੇ ਥੜਾ ਥੋੜਾ।
ਚਲੋ ਜੀ, ਆਪਾਂ ਇਹ ਸਾਰੀ ਦਵਾਈ ਇਸ ਤਰ੍ਹਾਂ ਛਿੜਕ ਦਾਂਗੇ। ਬਾਕੀ ਜੀ ਆਪਣੀ ਅੱਜ ਦਾ ਅੱਜ ਦੀ ਵੀਡੀਓ ਇੱਥੇ ਤੱਕ ਹੀ ਆ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।